ਦੋਸਤੋ, ਸਤਿ ਸ਼੍ਰੀ ਅਕਾਲ ਹੈ ਵੀ ਸਾਰਿਆਂ ਨੂੰ। ਅੱਜ ਕਈ ਦਿਨ ਬਾਅਦ ਇਹ ਵੀਡੀਓ ਬਣਾ ਰਿਹਾ ਮੈਂ ਆਸਟ੍ਰੇਲੀਆ ਤੋਂ। ਬਹੁਤ ਹੀ ਜ਼ਰੂਰੀ ਸੂਚਨਾ ਦੇਣੀ ਹੈ, ਖਾਸ ਕਰ ਮਰੀਜ਼ਾਂ ਨੂੰ ਜਿਹੜੇ ਰੈਗੂਲਰ ਦਵਾਈਆਂ ਖਾਂਦੇ ਨੇ। ਇਹ ਸੂਚਨਾ ਇੰਨੀ ਕੁ ਜ਼ਰੂਰੀ ਹੈ ਕਿ ਜੇ ਸੂਚਨਾ ਸ਼ੇਅਰ ਨਹੀਂ ਕੀਤੀ ਤਾਂ ਅੱਗੇ ਜਾ ਕੇ ਆਪਾਂ ਨੂੰ ਬਹੁਤ ਵੱਡੀਆਂ ਪ੍ਰੋਬਲਮਾਂ ਆ ਜਾਣਗੀਆਂ। ਸੂਚਨਾ ਇਹ ਹੈ ਕਿ ਕੁਝ ਸੰਕੇਤ ਇਹੋ ਜਿਹੇ ਨੇ ਜਿਹੜੇ ਸੰਕੇਤ ਆਉਣ ਵਾਲੇ ਸਮੇਂ 'ਚ ਸਾਨੂੰ ਸਾਲ ਛੇ ਮਹੀਨੇ ਵੀ ਘਰ ਦੇ ਵਿੱਚ ਰਹਿਣਾ ਪੈ ਸਕਦਾ, ਕੁਝ ਵੀ ਹੋ ਸਕਦਾ। ਜੇ ਇਹ ਵੀ ਨਾ ਰਹਿਣਾ ਪਿਆ ਤਾਂ ਦਵਾਈਆਂ ਦਾ ਜਿਹੜਾ ਰਾਅ ਮਟੀਰੀਅਲ ਆਉਂਦਾ ਉਹ ਪਹਿਲਾਂ ਹੀ ਸਾਡੇ ਕੋਲੇ ਘੱਟ ਹੈ। ਰਾਅ ਮਟੀਰੀਅਲ ਸਵੀਡਨ ਤੋਂ ਲੈ ਕੇ ਸਵਿਟਜ਼ਰਲੈਂਡ, ਜਰਮਨੀ ਤੋਂ ਲੈ ਕੇ ਯੂਕਰੇਨ ਤੋਂ, ਰਸ਼ੀਆ ਤੋਂ ਆਉਂਦਾ ਹੈ, ਕਿਉਂਕਿ ਸਾਰੀਆਂ ਦਵਾਈਆਂ ਨੇ ਜਿਹੜੀਆਂ ਜੇ ਇੱਥੇ ਕੰਪਨੀਆਂ ਇੰਡੀਆ 'ਚ ਬਣਾਉਂਦੀਆਂ ਵੀ ਨੇ, ਉਹ ਜੰਗ ਕਾਰਨ ਮਹਿੰਗੀਆਂ ਹੋ ਗਈਆਂ, ਕਿਉਂਕਿ ਉਹਨਾਂ ਦਾ ਰਾਅ ਮਟੀਰੀਅਲ ਹੈ ਬਹੁਤ ਘੱਟ ਨਿਕਲਦਾ ਦਵਾਈਆਂ ਦਾ। ਜਿਵੇਂ ਹੁਣ ਕੋਈ ਦਵਾਈ ਬਣਾਉਣੀ ਆ, ਉਹਦੇ 'ਚ ਪੰਜ ਚੀਜ਼ਾਂ ਪੈਣੀਆਂ ਨੇ, ਜੇ ਉਹਨਾਂ ਦਾ ਬੇਸ ਨਹੀਂ ਹੈਗਾ ਸਾਡੇ ਕੋਲੇ ਤਾਂ ਉਹ ਦਵਾਈ ਬਣਨੀ ਨਹੀਂ। ਇਸ ਲਈ ਤੁਸੀਂ ਦੇਖਿਆ ਹੋਊ ਆਹ ਦੋ ਸਾਲਾਂ ਦੇ ਵਿੱਚ ਵਿੱਚ ਯੂਕਰੇਨ ਜੰਗ ਕਰਕੇ ਦਵਾਈਆਂ ਦੇ ਰੇਟ ਡਬਲ ਹੋ ਗਏ। ਉਹ ਪਤਾ ਕਿਉਂ ਡਬਲ ਹੋਏ ਨੇ? ਕਿਉਂਕਿ ਜਿਹੜਾ ਇਹ ਸਮੁੰਦਰੀ ਰਸਤਾ ਹੈ ਜਿਹੜਾ ਇੰਡੀਆ ਨੂੰ ਆਉਂਦਾ ਹੈ, ਇਹਦੇ ਵਿੱਚ ਬਹੁਤ ਵੱਡੀਆਂ ਰੁਕਾਵਟਾਂ ਖੜ੍ਹੀਆਂ ਹੋ ਗਈਆਂ। ਕੁਛ ਕੁਛ ਜਹਾਜ਼ ਨਿਕਲਦੇ ਨੇ, ਕੁਛ ਕੁਛ ਬਹੁਤ ਦੂਰ ਦਾ ਰਸਤਾ ਘੁੰਮ ਕੇ ਆਉਂਦੇ ਨੇ। ਇਸ ਕਰਕੇ ਉਹ ਤਾਂ ਸੀ ਚਲੋ ਚੱਲੀ ਜਾਂਦਾ, ਮਹਿੰਗੀ ਚੀਜ਼ ਆਪਾਂ ਖਰੀਦ ਲੈਂਦੇ ਹਾਂ, ਆਪਾਂ ਆਪਣੇ ਮਾਪਿਆਂ ਲਈ ਲੈ ਲੈਂਦੇ ਹਾਂ। ਪਰ ਹੁਣ ਜਿਹੜੇ ਸੰਕੇਤ ਨੇ ਆਹ ਹਫਤੇ ਤੋਂ, ਇਹ ਸੰਕੇਤ ਬਹੁਤ ਖਤਰਨਾਕ ਨੇ। ਪੰਜਾਹ ਪੰਜਾਹ ਮਿਜ਼ਾਈਲਾਂ ਇਕੱਠੀਆਂ ਈਰਾਨ ਛੱਡ ਰਿਹਾ। ਈਰਾਨ ਰਾਅ ਮਟੀਰੀਅਲ ਆਪਾਂ ਨੂੰ ਬਹੁਤ ਜ਼ਿਆਦਾ ਦਿੰਦਾ। ਜੇ ਕਿਤੇ ਈਰਾਨ ਤੇ ਇਜ਼ਰਾਈਲ ਨੇ ਦੋ ਚਾਰ ਮਿਜ਼ਾਈਲਾਂ ਤਾਂ ਛੱਡੀਆਂ ਨੇ, ਜੇ ਕਿਤੇ ਪੰਜ ਚਾਰ ਦਿਨਾਂ ਦੇ ਵਿੱਚ ਇਜ਼ਰਾਈਲ ਜੇ ਕਿਤੇ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਇਜ਼ਰਾਈਲ ਤੇ ਈਰਾਨ ਦੀ ਬੰਬਾਰੀ ਜ਼ਿਆਦਾ ਹੋ ਗਈ ਤਾਂ ਭਰਾਵੋ ਆਪਣੇ ਕੋਲੇ ਦਵਾਈਆਂ ਦਾ ਸਟਾਕ ਓਨਾ ਨਹੀਂ ਹੈਗਾ, ਰਾਅ ਮਟੀਰੀਅਲ ਓਨਾ ਨਹੀਂ ਹੈਗਾ, ਬਹੁਤ ਜਲਦੀ ਆਪਣੇ ਕੋਲੇ ਦਵਾਈਆਂ ਦਾ ਦੀ ਘਾਟ ਹੋ ਜਾਣੀ ਹੈ। ਤੇ ਇੰਨਾ ਕੋਈ ਨਜ਼ਦੀਕ ਵੀ ਨਹੀਂ ਹੈਗਾ ਵੀ ਕੱਲ੍ਹ ਪਰਸੋਂ ਨੂੰ ਆ ਜਾਣ, ਕਿਉਂਕਿ ਪਿਛਲੇ ਲਾਕਡਾਊਨ ਵੇਲੇ ਮੈਂ ਇਹ ਚੀਜ਼ਾਂ ਦੇਖ ਚੁੱਕਿਆ। ਅਮਰੀਕਾ ਤੱਕ ਜਿਹੜਾ ਰਾਅ ਮਟੀਰੀਅਲ ਆਪਣੇ ਕੋਲੇ ਹੁੰਦਾ ਹੈ, ਉਹ ਟਰੰਪ ਨੂੰ ਕਹਿਣਾ ਪਿਆ ਸੀਗਾ ਵੀ ਤੁਸੀਂ ਸਾਨੂੰ ਆਹ ਰਾਅ ਮਟੀਰੀਅਲ ਦਿਓ ਜਿਹਦੇ ਨਾਲ ਐਜੀਥਰੋਮਾਈਸਿਨ ਬਣਦੀ ਹੈ ਕਰੋਨਾ 'ਚ। ਅਮਰੀਕਾ ਦੇ ਰਾਸ਼ਟਰਪਤੀ ਨੇ ਇੰਡੀਆ ਨੂੰ ਕਿਹਾ ਸੀ ਵੀ ਉਹ ਸਾਨੂੰ ਚਾਹੀਦਾ। ਇਸ ਕਾਰਨ ਮੈਨੂੰ ਇਹ ਵੀਡੀਓ ਬਣਾਉਣੀ ਪੈ ਰਹੀ ਹੈ, ਕਿਉਂਕਿ ਮੈਨੂੰ ਪੰਜ ਲੱਖ ਬੰਦਾ ਬੇਸਿਕਲੀ ਦੇਖਦਾ ਤੇ ਸੱਤਰ ਹਜ਼ਾਰ ਆਪਾਂ ਨੂੰ ਜਿਹੜੇ ਜੁੜੇ ਹੋਏ ਨੇ ਪੂਰੇ ਪੱਕੇ ਤਰੀਕੇ ਨਾਲ, ਉਹਨਾਂ ਲੋਕਾਂ ਨੂੰ, ਜਿਹਦੇ 'ਚ ਨੱਬੇ ਪਰਸੈਂਟ ਲੋਕ ਦਵਾਈਆਂ ਦੇ ਕਾਰਨ ਜੁੜੇ ਹੋਏ ਨੇ, ਇਲਾਜਾਂ ਦੇ ਕਾਰਨ ਜੁੜੇ ਹੋਏ ਨੇ, ਉਹਨਾਂ ਨੂੰ ਮੈਂ ਤਾਕੀਦ ਕਰਦਾ, ਇਹ ਗੱਲ ਨੂੰ ਮਜ਼ਾਕ 'ਚ ਨਾ ਲਿਓ। ਸਾਲ ਛੇ ਮਹੀਨੇ ਦੀ ਦਵਾਈ ਓਪੀਡੀ ਆਪਦੀ ਕਰਕੇ ਘਰੇ ਰੱਖ ਲਓ।
ਇਹ ਕੋਈ ਮਜ਼ਾਕ ਨਹੀਂ ਹੈਗਾ, ਇਹ ਸੱਚੀਆਂ ਗੱਲਾਂ ਨੇ। ਜਿਹੜੀਆਂ ਖਬਰਾਂ ਇੱਥੇ ਆਸਟ੍ਰੇਲੀਆ 'ਚ ਚੱਲਦੀਆਂ ਨੇ, ਉਹ ਖਬਰਾਂ ਬਹੁਤ ਫਰਕ ਹੈ ਉਹਨਾਂ ਦਾ ਇੰਡੀਅਨ ਖਬਰਾਂ ਨਾਲੋਂ। ਜਿਹੜੀਆਂ ਗੱਲਾਂ ਇੱਥੇ ਹੁੰਦੀਆਂ ਨੇ, ਜੋ ਮਿਡਲ ਈਸਟ 'ਚ ਹੋਣਾ, ਉਹਦਾ ਅਸਰ ਸਾਡੇ ਤੇ ਪੈਣਾ ਹੀ ਪੈਣਾ। ਇਹਨੂੰ ਕੋਈ ਬੁੱਧੀਜੀਵੀ ਗਿਆਨ ਨਾ ਦੇਵੇ, ਕਿਉਂਕਿ ਮੈਨੂੰ ਪਤਾ ਮੇਰੇ ਪੇਸ਼ੈਂਟਾਂ ਦਾ। ਮੇਰੇ ਪੇਸ਼ੈਂਟ ਕਈ ਤਾਂ ਇਹੋ ਜਿਹੇ ਨੇ ਜਿਨ੍ਹਾਂ ਕੋਲੇ ਤਿੰਨ ਮਹੀਨੇ ਦੀ ਦਵਾਈ ਨਾ ਹੋਈ ਤਾਂ ਉਹ ਅਲਵਿਦਾ ਕਰ ਜਾਣਗੇ। ਬੰਤਾ ਗੁਆਰਾ ਵਰਗੇ ਦੋ ਹਜ਼ਾਰ ਰੁਪਏ ਮਹੀਨੇ ਦੀ ਦਵਾਈ ਨਾਲ ਬਚੇ ਹੋਏ ਨੇ। ਉਹਨਾਂ ਨੂੰ ਮੈਂ ਚਾਰ ਚਾਰ ਮਹੀਨਿਆਂ ਦੀ ਦਵਾਈ ਦੇ ਚੁੱਕਿਆ, ਹੋਰ ਛੇ ਮਹੀਨਿਆਂ ਦੀ ਦਵਾਈ ਉਹਨਾਂ ਨੂੰ ਪਹੁੰਚਣ ਦਾ ਇੰਡੀਆ 'ਚ ਪ੍ਰਬੰਧ ਕਰ ਦਿੱਤਾ ਮੈਨੇ। ਮੇਰੇ ਜਿੰਨੇ ਵੀ ਪੇਸ਼ੈਂਟ ਨੇ, ਜੋ ਐਨ ਜੀ ਓ ਦੀ ਦਵਾਈ ਅਸੀਂ ਆਪਦੇ ਵੱਲੋਂ ਦਿੰਨੇ ਆ, ਉਹ ਅਸੀਂ ਲੋਕਾਂ ਨੂੰ ਪਹੁੰਚਾਵਾਂਗੇ, ਅਸੀਂ ਲੋਕਾਂ ਨੂੰ ਪਹੁੰਚਾਵਾਂਗੇ। ਅੱਛਾ ਜੀ, ਤੁਹਾਡਾ ਹੋਸਟ, ਤੁਹਾਡਾ ਦੋਸਤ Satish ngo worker, ਬਹੁਤ ਬਹੁਤ ਧੰਨਵਾਦ।